ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਸਿਹਾਰੀ ਤੇ ਬਿਹਾਰੀ ਵਾਲੇ ਸ਼ਬਦ। ਚਲੋ ਪਹਿਲਾਂ ਅੰਤਰ ਸਪਸ਼ਟ ਕਰੀਏ। ਜਿਵੇਂ ਟੈਂਕੇ ਸਿਹਾਰੀ ਕੱਕੇ ਕੰਨਾ ਟਿੱਕਾ, ਟੈਂਕੇ ਬਿਹਾਰੀ ਕੱਕੇ ਕੰਨਾ ਟੀਕਾ, ਤੱਤੇ ਸਿਹਾਰੀ ਰਾਰਾ ਤਿਰ, ਤੱਤੇ ਬਿਹਾਰੀ ਰਾਰਾ ਤੀਰ, ਨੰਨੇ ਸਿਹਾਰੀ ਤੱਤਾ ਨਿੱਤ, ਨੰਨੇ ਬਿਹਾਰੀ ਤੱਤਾ ਨੀਤ, ਸੱਸੇ ਸਿਹਾਰੀ ਰਾਰਾ ਸਿਰ, ਸੱਸੇ ਬਿਹਾਰੀ ਰਾਰਾ ਸੀਰ, ਮੰਮੇ ਸਿਹਾਰੀ ਤੱਤਾ ਮਿੱਤ, ਮੰਮੇ ਬਿਹਾਰੀ ਤੱਤਾ ਮੀਤ, ਦੱਦੇ ਸਿਹਾਰੀ ਪੱਪਾ ਦੀਪ, ਦੱਦੇ ਬਿਹਾਰੀ ਪੱਪਾ ਦੀਪ। ਚਲੋ ਸ਼ਬਦ ਜੋੜ ਕੇ ਪੜੋ। ਸਿਹਾਰੀ, ਦੱਦੇ ਸਿਹਾਰੀ ਲੱਲਾ ਦਿਲ, ਹਾਹੇ ਸਿਹਾਰੀ ਲੱਲਾ ਹਿਲ, ਮੰਮੇ ਸਿਹਾਰੀ ਲੱਲਾ ਮਿਲ, ਪੱਪੇ ਸਿਹਾਰੀ ਐੜੇ ਕੰਨਾ ਸੱਸਾ ਪਿਆਸ, ਕੱਕੇ ਸਿਹਾਰੀ ਸੱਸੇ ਕੰਨਾ ਨੰਨਾ ਕਿਸਾਨ, ਸ਼ੱਸ਼ਾ ਹਾਹੇ ਸਿਹਾਰੀ ਰਾਰਾ ਸ਼ਹਿਰ, ਈੜੀ ਸਿਹਾਰੀ ਕੱਕਾ ਬੱਬੇ ਕੰਨਾ ਲੱਲਾ ਇਕਬਾਲ, ਸੱਸੇ ਸਿਹਾਰੀ ਰਾਰਾ ਸਿਰ, ਤੱਤੇ ਕੰਨਾ ਜੀਜਾ ਤਾਜ, ਸਿਰਤਾਜ, ਐੜਾ ਭੱਬੇ ਸਿਹਾਰੀ ਐੜੇ ਕੰਨਾ ਸੱਸਾ ਅਭਿਆਸ। ਚਲੋ ਹੁਣ ਪੜੋ ਬਿਹਾਰੀ ਵਾਲੇ ਸ਼ਬਦ। ਘੱਗਾ ਡਾੜੇ ਬਿਹਾਰੀ ਘੜੀ, ਹਾਹੇ ਬਿਹਾਰੀ ਰਾਰਾ ਹੀਰ, ਜੀਜੇ ਬਿਹਾਰੀ ਪੱਪਾ ਜੀਪ, ਲੱਲਾ ਕੱਕੇ ਬਿਹਾਰੀ ਰਾਰਾ ਲਕੀਰ, ਕੱਕਾ ਰਾਰੇ ਬਿਹਾਰੀ ਬੱਬਾ ਕਰੀਬ, ਚਿੱਚਾ ਮੰਮਾ ਡਾੜੇ ਬਿਹਾਰੀ ਚਮੜੀ, ਰਾਰਾ ਨਾਣਾ ਰੜ, ਜੀਜੇ ਬਿਹਾਰੀ ਤੱਤਾ ਜੀਤ ਰਣਜੀਤ, ਤੱਤਾ ਸੱਸਾ ਤਸ, ਵਾਵੇ ਬਿਹਾਰੀ ਰਾਰਾ ਵੀਰ ਤਸਵੀਰ, ਹਾਹਾ ਲੱਲਾ ਹਲ, ਵਾਵੇ ਕੰਨਾ ਈੜੀ ਬਿਹਾਰੀ ਹਲਵਾਈ। ਚਲੋ ਦੇਖੋ ਤੇ ਬੋਲੋ। ਈੜੀ ਸਿਹਾਰੀ ਉੱਤੇ ਅਧਿਕ ਕੱਕਾ ਇੱਕ, ਸੱਸੇ ਬਿਹਾਰੀ ਸੀ, ਹਾਹੇ ਕੰਨਾ ਥੱਥੇ ਬਿਹਾਰੀ ਹਾਥੀ, ਇੱਕ ਸੀ ਹਾਥੀ। ਅੱਗੇ ਹਾਹੇ ਕੰਨਾ ਥੱਥੇ ਬਿਹਾਰੀ ਹਾਥੀ, ਨੰਨਾ ਦੱਦੇ ਬਿਹਾਰੀ ਨਦੀ, ਊੜੇ ਔਂਕੜ ਉੱਤੇ ਅਧਿਕ ਪੱਪਾ ਰਾਰਾ ਉੱਪਰ, ਪੱਪੇ ਕੰਨਾ ਨਾਣੇ ਬਿਹਾਰੀ ਪਾਣੀ, ਪੱਪੇ ਬਿਹਾਰੀ ਨਾਣਾ ਪੀਣ, ਜੀਜੇ ਕੰਨਾ ਉੱਤੇ ਬਿੰਦੀ ਦੱਦੇ ਕੰਨਾ ਜਾਂਦਾ, ਸੱਸੇ ਬਿਹਾਰੀ ਸੀ, ਹਾਥੀ ਨਦੀ ਉੱਪਰ ਪਾਣੀ ਪੀਣ ਜਾਂਦਾ ਸੀ। ਰਾਰਾ ਸੱਸਾ ਤੱਤੇ ਲਾ ਰਸਤੇ, ਵਾਵੇ ਸਿਹਾਰੀ ਉੱਤੇ ਅਧਿਕ ਚੱਚਾ ਵਿੱਚ, ਦੱਦਾ ਰਾਰਾ ਜੀਜੇ ਬਿਹਾਰੀ ਦਰਜੀ, ਦੱਦੇ ਬਿਹਾਰੀ ਦੀ, ਦੱਦੇ ਔਂਕੜ ਕੱਕੇ ਕੰਨਾ ਨੰਨਾ ਦੁਕਾਨ, ਸੱਸੇ ਬਿਹਾਰੀ ਸੀ, ਰਸਤੇ ਵਿੱਚ ਦਰਜੀ ਦੀ ਦੁਕਾਨ ਸੀ। ਅੱਗੇ ਦੱਦਾ ਰਾਰਾ ਜੱਜੇ ਬਿਹਾਰੀ ਦਰਜੀ। ਕੱਕੇ ਅਧਕ ਪੱਪਾ ਡਾੜੇ ਰਾੜੇ ਸਿਹਾਰੀ ਐੜੇ ਕੰਨਾ ਉੱਤੇ ਬਿੰਦੀ ਕੱਪੜਿਆਂ। ਦੱਦੇ ਬਿਹਾਰੀ ਦੀ। ਸੱਸੇ ਸਿਹਾਰੀ ਲੱਲੇ ਕੰਨਾ ਈੜੀ ਬਿਹਾਰੀ ਸਲਾਈ। ਕੱਕਾ ਰਾਰਾ ਦੱਦੇ ਕੰਨਾ ਕਰਦਾ। ਸੱਸੇ ਬਿਹਾਰੀ ਸੀ। ਦਰਜੀ ਕੱਪੜਿਆਂ ਦੀ ਸਿਲਾਈ ਕਰਦਾ ਸੀ। ਹਾਹੇ ਕੰਨਾ ਥੱਥੇ ਬਿਹਾਰੀ ਹਾਥੀ। ਦੱਦਾ ਰਾਰਾ ਜੱਜੇ ਬਿਹਾਰੀ ਦਰਜੀ। ਕੱਕੇ ਹੋੜਾ ਲੱਲਾ ਕੋਲ। ਜੱਜੇ ਕੰਨਾ ਜਾ। ਕੱਕੇ ਲਾਂ ਕੇ। ਰਾਰੇ ਔਂਕੜ ਕੱਕਾ ਰੁੱਕ। ਜੱਜੇ ਕੰਨਾ ਉੱਤੇ ਬਿੰਦੀ ਜਾਂਦਾ। ਹਾਥੀ ਦਰਜੀ ਕੋਲ ਜਾ ਕੇ ਰੁਕ ਜਾਂਦਾ। ਦੱਦਾ ਰਾਰਾ ਜੱਜੇ ਬਿਹਾਰੀ ਦਰਜੀ। ਹਾਹੇ ਕੰਨਾ ਥੱਥੇ ਬਿਹਾਰੀ ਹਾਥੀ। ਨੰਨੇ ਦੁਲੈਂਕੜ ਉੱਤੇ ਟਿੱਪੀ ਨੂੰ। ਕੱਕੇ ਲਾਂ ਲੱਲੇ ਕੰਨਾ ਕੇਲਾ। ਦੱਦੇ ਸਿਹਾਰੀ ਉੱਤੇ ਟਿੱਪੀ ਦੱਦੇ ਕੰਨਾ ਦਿੰਦਾ। ਦਰਜੀ ਹਾਥੀ ਨੂੰ ਕੇਲਾ ਦਿੰਦਾ। ਹਾਹੇ ਕੰਨਾ ਥੱਥੇ ਬਿਹਾਰੀ ਹਾਥੀ। ਨੰਨਾ ਦੱਦੇ ਬਿਹਾਰੀ ਨਦੀ। ਤੱਤੇ ਹੋੜਾ ਤੋਂ। ਪੱਪੇ ਕੰਨਾ ਨਾਨੇ ਬਿਹਾਰੀ ਪਾਣੀ। ਭੱਬਾ ਰਾਰਾ ਭਰ। ਕੱਕੇ ਲਾਂ ਕੇ। ਲੱਲੇ ਸਿਹਾਰੀ ਐੜੇ ਕੰਨਾ ਊੜੇ ਔਂਕੜ ਦੱਦੇ ਕੰਨਾ ਲਿਆਉਂਦਾ। ਨਦੀ ਹਾਥੀ ਨਦੀ ਤੋਂ ਪਾਣੀ ਭਰ ਕੇ ਲਿਆਉਂਦਾ। ਊੜੇ ਔਂਕੜ ਉਹ। ਦੱਦਾ ਰਾਰਾ ਜੱਜੇ ਬਿਹਾਰੀ ਦਰਜੀ। ਦੱਦੇ ਬਿਹਾਰੀ ਦੀ। ਦੱਦੇ ਔਂਕੜ ਕੱਕੇ ਕੰਨਾ ਨੰਨਾ ਦੁਕਾਨ। ਦੱਦੇ ਲਾਂ ਦੇ। ਬੱਬੇ ਕੰਨਾ ਹਾਹਾ ਰਾਰਾ ਬਾਹਰ। ਸ਼ੀਸ਼ੇ ਸਿਹਾਰੀ ਡਾੜਾ ਕੱਕਾ ਛਿੜਕ। ਦੱਦੇ ਸਿਹਾਰੀ ਉੱਤੇ ਟਿੱਪੀ ਦੱਦੇ ਕੰਨਾ ਦਿੰਦਾ। ਉਹ ਦਰਜੀ ਦੀ ਦੁਕਾਨ ਦੇ ਬਾਹਰ ਛਿੜਕ ਦਿੰਦਾ। ਈੜੀ ਸਿਹਾਰੀ ਉੱਤੇ ਅੱਧੇ ਕੱਕਾ ਇੱਕ। ਦੱਦੇ ਸਿਹਾਰੀ ਨੰਨਾ ਦਿਨ। ਦੱਦਾ ਰਾਰਾ ਜੱਜੇ ਬਿਹਾਰੀ ਦਰਜੀ। ਦੱਦੇ ਬਿਹਾਰੀ ਦੀ। ਦੱਦੇ ਔਂਕੜ ਕੱਕੇ ਕੰਨਾ ਨੰਨਾ ਦੁਕਾਨ। ਨੰਨੇ ਦੁਲੈਂਕੜ ਉੱਤੇ ਟਿੱਪੀ ਨੂੰ। ਐੜੇ ਅੱਧੇ ਗੱਗਾ ਅੱਗ। ਲੱਲੇ ਅੱਧੇ ਗੱਗਾ ਲੱਗ। ਗੱਗਾ ਈੜੀ ਬਿਹਾਰੀ ਗਈ। ਇੱਕ ਦਿਨ ਦਰਜੀ ਦੀ ਦੁਕਾਨ ਨੂੰ ਅੱਗ ਲੱਗ ਗਈ। ਹਾਹੇ ਕੰਨਾ ਥੱਥੇ ਬਿਹਾਰੀ ਹਾਥੀ। ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ। ਹਾਥੀ ਆਇਆ। ਊੜੇ ਔਂਕੜ ਸੱਸਾ ਉਸ। ਦੱਦੇ ਬਿਹਾਰੀ ਦੀ। ਸੱਸੇ ਔਂਕੜ ਉੱਤੇ ਟਿੱਪੀ ਡੱਡਾ ਸੁੰਡ। ਵਾਵੇ ਸਿਹਾਰੀ ਉੱਤੇ ਅੱਧੇ ਚੂਚਾ ਵਿੱਚ। ਪੱਪੇ ਕੰਨਾ ਨਾਨੇ ਬਿਹਾਰੀ ਪਾਣੀ। ਸੱਸੇ ਬਿਹਾਰੀ ਸੀ। ਉਸਦੀ ਸੁੰਡ ਵਿੱਚ ਪਾਣੀ ਸੀ।
ਹਾਹੇ ਕੰਨਾ ਥੱਥੇ ਬਿਹਾਰੀ ਹਾਥੀ, ਨੰਨੇ ਲਾਵਾਂ ਨੇ, ਐੜੇ ਅਧਕ ਗੱਗਾ ਅੱਗ, ਊੜੇ ਔਂਕੜ ਉੱਤੇ ਅਧਕ ਪੱਪਾ ਰਾਰਾ ਉੱਪਰ, ਪੱਪੇ ਕੰਨਾ ਨਾਣੇ ਬਿਹਾਰੀ ਪਾਣੀ, ਪੱਪੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਪਾਇਆ। ਹਾਥੀ ਨੇ ਅੱਗ ਉੱਪਰ ਪਾਣੀ ਪਾਇਆ। ਐੜੇ ਅਧਕ ਗੱਗਾ ਅੱਗ, ਬੱਬੇ ਔਂਕੜ ਚੱਚਾ ਬੁਝ, ਗੱਗਾ ਈੜੀ ਬਿਹਾਰੀ ਗਈ, ਅੱਗ ਬੁਝ ਗਈ। ਦੱਦਾ ਰਾ ਜੱਜੇ ਬਿਹਾਰੀ ਦਰਜੀ, ਨੰਨੇ ਲਾ ਨੇ, ਹਾਹੇ ਕੰਨਾ ਥੱਥੇ ਬਿਹਾਰੀ ਹਾਥੀ, ਦੱਦੇ ਕੰਨਾ ਦਾ, ਧੱਦੇ ਟਿੱਪੀ ਨੰਨਾ ਧੰਨ, ਵਾਵੇ ਕੰਨਾ ਦੱਦਾ ਵਾਦ, ਧੰਨਵਾਦ, ਕੱਕੇ ਬਿਹਾਰੀ ਤੱਤੇ ਕੰਨਾ ਕੀਤਾ। ਦਰਜੀ ਨੇ ਹਾਥੀ ਦਾ ਧੰਨਵਾਦ ਕੀਤਾ। ਦੱਦਾ ਰਾ ਜੱਜੇ ਬਿਹਾਰੀ ਦਰਜੀ, ਨੰਨੇ ਲਾ ਨੇ, ਹਾਹੇ ਕੰਨਾ ਥੱਥੇ ਬਿਹਾਰੀ ਹਾਥੀ, ਨੰਨੇ ਦੁਲੈਂਕੜ ਉੱਤੇ ਟਿੱਪੀ ਨੂੰ, ਖੱਖੇ ਕੰਨਾ ਨਾਣਾ ਖਾਣ, ਲੱਲਾ ਈੜੀ ਬਿਹਾਰੀ ਲਈ, ਫੱਫਾ ਲੱਲਾ ਫਲ, ਦੱਦੇ ਸਿਹਾਰੀ ਉੱਤੇ ਅਧਕ, ਤੱਤੇ ਤੱਤੇ ਲਾਂ ਦਿੱਤੇ। ਦਰਜੀ ਨੇ ਹਾਥੀ ਨੂੰ ਫਲ ਖਾਣ ਲਈ ਦਿੱਤੇ। ਧੰਨਵਾਦ।